ਨੋ 5 ਮਾਰਚ 2031 ਨੂੰ ਸ਼ਾਮ ਦੇ ਤਕਰੀਬਨ 6:30 ਵਜੇ ਯੂਟੀ ਮਾਰਕੀਟ ਵਿੱਚ ਨੋ ਮੁੰਡੇ ਫਿਰ ਰਹੇ ਸੀ ਉਹਨਾਂ ਚੋਂ ਕਈ ਮੁੰਡੇ ਨਿਆਂਦੇ ਬਾਨੇ ਸੀਗੇ ਉਹ ਆਪਣੀ ਕਾਰ ਤੇ ਜਾ ਰਹੇ ਸੀ ਤੇ ਪਿੱਛੇ ਮੋੜੀ ਪਾਥ ਦੇ ਲਾਗੇ ਉਹਨਾਂ ਨਾਲ ਇੱਕ ਕਾਰ ਟਕਰਾਈ ਸਵਿਫਟ ਕਾਰ ਤੇ ਜਦੋਂ ਕਾਰ ਦੀ ਟੱਕਰ ਹੋਈ ਤੇ ਇਹਨਾਂ ਦੋਨੋਂ ਧਰਾਂ ਦੀ ਲੜਾਈ ਹੋਈ ਤੇ ਜਿਹੜੇ ਅ ਅਕਿਊਜ਼ ਹੈਗੇ ਆ ਸੁਰਿੰਦਰ ਸਿੰਘ ਕੁਬੀਤ ਸਿੰਘ ਤੇ ਗ੍ਰਿਫਤਾਰ ਹੋਰ ਨੇ ਉਹ ਉਹਨਾਂ ਨੇ ਕਾਫੀ ਕਿਰਪਾਨਾਂ ਮਾਰੀਆਂ ਅ ਲਖਬੀਰ ਸਿੰਘ ਨੂੰ ਜਿਹੜੇ ਲਖਬੀਰ ਸਿੰਘ ਉਹਦੀ ਭਾਈ ਬਜਿੰਦਰ ਕੌਰ ਜਿਹੜੀ ਕਿ ਪੀਜੀ ਰਹਿੰਦੇ ਸੀ ਤੇ ਉਹਨੇ ਜਦੋਂ ਕੰਪਲੇਨ ਕੀਤੀ ਥਾਣੇ ਤੇ ਪੁਲਿਸ ਨੇ ਐਕਸ਼ਨ ਲੈਂਦੇ ਨਾਲ ਸਾਰੀ ਅ ਸੁਰਿੰਦਰ ਸਿੰਘ ਅਲਾਈਸ ਲਵ ਤੇ ਕੁਲਦੀਪ ਸਿੰਘ ਅਲਾਈਸ ਸੇਵਾ ਸਿੰਘ ਨੂੰ ਇਹਨਾਂ ਦੇ ਜਰੀਏ ਟੱਕਰ ਹੋਈ ਤੇ ਕਾਰ ਦੀ ਉਹਦੇ ਨਾਲ ਟਕਰਾਸ਼ ਹੋਈ ਤੇ ਫਿਰ ਟਕਲੋ ਪੀਐਸਐਸ ਲਾਹੌਰ ਫਾਈਰ ਨੰਬਰ 7 ਚੇਪਨ 2025 ਅੰਡਰ ਸੈਕਸ਼ਨ 110 1 324 4 190 10 ਤੇ 190 ਬੀ ਐਨ ਐਸ ਇਹ ਵਿੱਚ ਮਾਮਲਾ ਹੈਗਾ ਕਿ 6 ਪੰਜ ਤਰੀਕ ਨੂੰ 5 ਮਾਰਚ 2033 ਨੂੰ ਸ਼ਾਮ ਦੇ तकरीबन 6:30 7 ਵਜੇ ਯੂਟੀ ਮਾਰਕੀਟ ਵਿੱਚ ਨੋ ਮੁੰਡੇ ਫਿਰਦੇ ਸੀ ਉਹਨਾਂ ਚੋਂ ਕਈ ਮੁੰਡੇ ਨਿਮਲੇ ਬਣੇ ਸੀਗੇ ਤੇ ਉਹਨਾਂ ਕੋਲ ਇੱਕ ਨੋਵਾ ਕਾਰ ਸੀਗੀ ਉਹ ਆਪਣੀ ਕਾਰ ਤੇ ਜਾ ਰਹੇ ਸੀ ਤੇ ਪਿੱਛੇ ਮੋਹਣੀਪਾਗ ਦੇ ਲਾਗੇ ਉਹ ਉਹਨਾਂ ਨਾਲ ਇੱਕ ਕਾਰ ਟਕਰਾਈ ਸਵਿਫਟ ਕਾਰ ਜਿਹਦਾ ਸਵਾਰ ਲਖਪ੍ਰੀਤ ਸਿੰਘ ਸੀਗਾ ਉਹ ਆਪਣੇ ਦੋਸ ਨਾਲ ਸੀਗਾ ਤੇ ਜਦੋਂ ਕਾਰ ਦੀ ਟੱਕਰ ਹੋਈ ਤੇ ਇਹਨਾਂ ਦੋਨੋਂ ਤਰ੍ਹਾਂ ਦੀ ਲੜਾਈ ਹੋਈ ਤੇ ਜਿਹੜੇ ਅ ਅਕਿਊਜ਼ਡ ਹੈਗੇ ਆ ਸੁਰਿੰਦਰ ਸਿੰਘ ਕੁਲਦੀਪ ਸਿੰਘ ਤੇ ਜਿਹੜੇ ਸਾਥ ਹੋਰ ਨੇ ਉਹ ਉਹਨਾਂ ਨੇ ਕਾਫੀ ਕਿਰਪਾਨਾਂ ਮਾਰੀਆਂ ਲਖਪ੍ਰੀਤ ਸਿੰਘ ਨੂੰ ਤੇ ਉਸ ਤੋਂ ਬਾਅਦ ਜਦੋਂ ਲਖਪ੍ਰੀਤ ਸਿੰਘ ਲਕਮੀ ਹੋ ਗਏ ਇਹਨੂੰ ਹਸਪਤਾਲ ਲੈ ਕੇ ਗਏ ਤੇ ਹਸਪਤਾਲ ਜਾਂਦੇ ਨੂੰ ਡਿclare ਡੈਡ ਕਰ ਕਰ ਤੇ ਐਸਫੇਰ ਜਿਹੜੇ ਲਖਪ੍ਰੀਤ ਸਿੰਘ ਦੀ ਵਾਈ ਬਲਜਿੰਦਰ ਕੌਰ ਜਿਹੜੀ ਕਿ ਕੇਜੀ ਰਹਿੰਦੇ ਸੀ ਤੇ ਉਹਨੇ ਜਦੋਂ ਕੰਪਲੇਨਟ ਕੀਤੀ ਥਾਣੇ ਤੇ ਪੁਲਿਸ ਨੇ ਐਕਸ਼ਨ ਲੈਂਦੇ ਨਾਲ ساری ਸੁਰਿੰਦਰ ਸਿੰਘ ਅਲਾਈਸ ਲਵ ਤੇ ਕੁਲਦੀਪ ਸਿੰਘ ਅਲਾਈਸ ਸੇਵਾ ਸਿੰਘ ਨੂੰ ਅਰੈਸਟ ਕੀਤਾ ਤੇ ਹੁਣ ਇਹ ਪ੍ਰੀਲੀਮੀਨਰੀ ਇਨਵੈਸਟੀਗੇਸ਼ਨ ਤੋਂ ਅੱਗੇ ਚੱਲਿਆ ਹੈ ਇਹਨਾਂ ਦੀ ਜਿਹੜੀ ਟੱਕਰ ਹੋਈ ਸੀ ਕਾਰ ਦੀ ਉਹਦੇ ਨਾਲ ਟਕਰਾਸ਼ ਹੋਈ ਤੇ ਫਿਰ ਕਤਲ ਹੋ ਗਿਆ ਜਿਹੜਾ ਡਿਸੀਜ਼ ਹੈ ਲਵਕ੍ਰੀਪ ਸਿੰਘ ਉਹਦੇ ਤੇ ਚਾਰ ਮੁਕੱਦਮੇ ਹੈਗੇ ਅੰਮ੍ਰਿਤਸਰ ਸ਼ਹਿਰ ਤੇ जे कि एन डी पी एस के भी है के तार्थ तार्थ तो वो दो दो हाले पार्ट ऑफ पार इनवेस्टिशन है हाले कुछ सामने नहीं आया पर जिम्मेदी सारे क्यूस ग्रेस्त हो जाएंगे लवप्रीत मारे लवप्रीत सुरेंद्र सिलायर से कुलदीप सिंह सेवा सुनवायांग ने जिमें दस है कि जे नौ बंद ने उन्हों का पाया ਜਿੰਨੇ ਜਲੇ ਪੜਨ ਵਾਲੇ ਸੱਤ ਬੰਦੇ ਹੋਰ ਪਰਨ ਪਰਨ ਇਹਨਾਂ ਦੇ ਰਮਾਨ ਮਿਲੇ ਜਨਾ ਭਾਜੀ ਇਹਨਾਂ ਚਾਰ ਚਾਰ ਦਿਨ ਪਰ ਇਹਨਾਂ ਨੂੰ ਜੇਰੇ ਨਹੀਂ ਫੜੇਗੇ ਇਹਨਾਂ ਨੂੰ ਪਤਾ ਲੱਗਾ ਕਿ ਕਾਰਨ ਕਿਉਂ ਉਹਨੂੰ ਇਸ ਤਰ੍ਹਾਂ ਕਰ ਰਿਹਾ ਜਿਹੜਾ ਹਰੇ ਹਲੇ ਪ੍ਰੀਲੀਮਰੀ ਇਨਵੈਸਟੀਗੇਸ਼ਨ ਤੋਂ ਹੈ ਕਿ ਇਹਨਾਂ ਦੀ ਟਕਰਾਉ ਇਹੀ ਕਾਰਨ ਦੀ ਨੋਵਾ ਕਾਰਪਸ ਉਸਤਾਰ ਦੀ ਤੇ ਪਾਈ ਲੜਾਈ ਸ਼ੁਰੂ ਹੋ ਗਈ ਯਾਦ ਰਹਾ ਹੋਵੇ